ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਆਪਾਂ ਮੋਮਬੱਤੀ ਬਣਾਈ ਸੀ ਨਾ, ਉਹ ਇਹ ਲਾਗੂ ਕਰ ਦਿੱਤੀ ਹੈ। ਪਹਿਲਾਂ ਇਹ ਚੱਲੀ ਨਹੀਂ ਤੇ ਹੁਣ ਬੰਦ ਨਹੀਂ ਹੁੰਦੀ। ਵੈਸੇ ਆਪਣੇ ਕੋਲੇ ਸਾਰਾ ਇੰਤਜ਼ਾਮ ਹੈਗਾ, ਪਾਣੀ ਰੱਖਿਆ ਹੋਇਆ ਬੁਝਾਉਣ ਵਾਸਤੇ। ਹਾਂਜੀ, ਕੀ ਗੱਲ ਹੋ ਗਈ? ਕੋਈ ਨਹੀਂ, ਬੁਝਾ ਦੇਣਾ, ਆਪਣੇ ਕੋਲੇ ਪਾਣੀ ਹੈਗਾ।
ਤੇਰੇ ਕਾਗਜ਼ ਨੂੰ ਅੱਗ ਲੱਗ ਕੇ ਨਾ
ਹੈਂ,
ਮਿੰਟ 'ਚ ਪੈ ਗਈ ਜਾਣੀ ਤੇਰੀ ਸਾਰੀ ਇਹ ਕਾਗਜ਼ ਸਾਰਾ ਲਾ ਦੇ ਆਲੇ ਦੁਆਲੇ, ਕਾਗਜ਼ ਨਾਲ ਲੱਗਿਆ ਰਹੇ।
ਹਾਂ, ਲਾ ਦਿੰਨੇ ਦਾ। ਅਸਲ 'ਚ ਚੱਲੀ ਹੋਈ ਹੋਣਾ ਇਹ। ਉਹਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਦਿਓ ਆਹ ਸਾਰਾ ਸਮਾਨ।
ਕਰਦਾ ਕਰਦਾ ਕਰਦਾ, ਉਹ ਨਹੀਂ ਟੈਨਸ਼ਨ ਲੈ, ਉਹ ਨਹੀਂ ਆਉਂਦਾ ਇੱਧਰ ਨੂੰ
ਉਹ ਜਿਹੜਾ ਫਲੂਮਣਾ ਹੀ ਨੇ, ਉਹ ਲਾ ਦੇ ਸਾਰੀਆਂ।
ਲਾਉਣਾ
ਲੈ ਮੈਂ ਲਾ ਦਿੰਦਾ ਤਾਂ।
ਲਾ ਦੇ। ਭਲਾ ਵਾਲਾ ਹੁਣ ਮੈਂ ਉਹਦੀ ਕਹਿਣ ਲੱਗਿਆ ਸੀ ਵੀ ਕੱਟ ਦੋ ਉਹਨੂੰ, ਜਦ ਤੂੰ ਕੱਟ ਦਿੰਦੇ ਨਾ ਉਹਦੀ ਪਹਿਲੀ।
ਹਾਂ ਹਾਂ, ਚੱਲ ਕੋਈ ਨਹੀਂ, ਅੱਗੇ ਵਾਸਤੇ ਪਤਾ ਲੱਗ ਗਿਆ। ਜਦੋਂ ਅੱਗੇ ਬਾਅਦ ਚੋਂ ਬਣਾਵਾਂਗੇ ਉਦੋਂ ਗੌਰ ਰੱਖਾਂਗੇ। ਬਸ ਹੋਰ ਨਾ ਝਾੜ।
ਸਾਈਡ ਤੇ ਹੋ ਜਾ ਬਈ, ਇਧਰੋਂ ਇਧਰੋਂ ਸਾਈਡ ਤੇ ਹੋ ਜਾ ਬਈ,
ਹੁਣ ਤਾਂ ਇਹਨੂੰ ਬੰਦ ਕਰਨ 'ਚ ਹੀ ਫਾਇਦਾ ਹੈ।
ਸਿੱਧੀ ਕਰਨੀ ਆਉਂਦਾ ਹੈ
ਹੈਂ, ਅੱਛਾ, ਆਹ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਨਾ ਕੰਮ।
ਜਿਹੜਾ ਕਾਗਜ਼ ਵਾਲਾ ਕੰਮ ਹੋ ਗਿਆ ਨਾ।
ਹਾਂ, ਲਿਆ ਮੈਂ ਕਰਦਾ ਤਾਂ।
ਵਾਹ ਵਾਹ।
ਇੱਕ ਤਾਂ ਜੇ ਮੌਕੇ ਤੇ ਨਾ ਆ ਦੇਈ ਮਾੜਾ ਜਿਹਾ ਸਰੀਆ ਜਿਹਾ।
ਤੈਨੂੰ ਉਹ ਕਰ ਦਿੰਦਾ।
ਬਸ ਆ ਥੋੜੀ ਜਿਹੀ ਆ, ਸਾਈਡ ਤੇ ਕਰ ਦਿਓ।
ਨਹੀਂ, ਹੈਰਾਨ ਕਰਤੇ ਉਹ ਤਾਂ।
ਹੈਂ?
ਬਸ।
ਚੱਲ ਕੋਈ ਨਹੀਂ। ਢਲ ਗਈ ਕਾਫੀ ਥੱਲੇ ਨਾ। ਚੱਲ ਕੋਈ ਨਹੀਂ, ਜਿਹੜਾ ਕੁਛ ਹੁੰਦਾ।
ਆਪਣਾ ਪਤਾ ਕੀ ਕਰ, ਘੁੰਮ ਜੂਗੀ ਐ?
ਹਾਂਜੀ। ਹਾਂ, ਘੁੰਮ ਜੂਗੀ, ਘੁੰਮ ਜੂਗੀ।
ਤੈਨੂੰ ਮੈਂ ਦੱਸ, ਹਵਾ ਕਰਕੇ ਇੱਧਰਲੇ ਪਾਸੇ ਜ਼ਿਆਦਾ ਪਿਘਲ ਗਈ, ਉਹ ਇੱਕੋ ਜਿਹੀ ਪਿਘਲ ਜੂ ਪਰ ਸਹੀ ਮੱਚੂਗੀ।
ਹਾਂ, ਇੱਧਰ ਨੂੰ ਜ਼ਿਆਦਾ ਆ ਰਹੀ ਆ ਹਵਾ ਕਰਕੇ ਨਾ।
ਘੁਮਾਉਣਾ ਪਊ, ਡਿੱਗ ਤਾਂ ਨਹੀਂ ਪਊਗੀ?
ਨਹੀਂ, ਡਿੱਗਦੀ ਨਹੀਂ ਹੈਗੀ।
ਵਜਨ ਕਿੰਨਾ ਕਾ ਹੈਗਾ?
ਵਜਨ ਤਾਂ 200 ਕਿਲੋ ਹੈ। ਹਾਂ, ਇਹਨੂੰ ਘੁਮਾ ਦੇ ਬਸ। ਹੁਣ ਥੱਲੇ ਜਾਮ ਹੋ ਗਈ, ਘੁੰਮਣੀ ਵੀ ਨਹੀਂ ਹੈਗੀ ਇਹ। ਚੱਲ ਕੋਈ ਨਹੀਂ, ਵੈਸੇ ਤਾਂ ਆਪਣੇ ਕੋਲ ਇੰਤਜ਼ਾਮ ਹੈਗਾ ਸਾਰਾ ਬੁਝਾਉਣ ਵਾਸਤੇ। ਮੈਨੂੰ ਪਤਾ ਸੀਗਾ ਪਹਿਲਾਂ ਹੀ ਵੀ ਹੋ ਸਕਦਾ ਇਹ ਕੰਮ।
ਕਿਹੜਾ?
ਮੈਨੂੰ ਪਤਾ ਸੀਗਾ ਮੈਂ ਜੇ ਜ਼ਿਆਦਾ ਅੱਗ ਫੈਲ ਗਈ ਫਿਰ ਆਪਾਂ ਨੂੰ ਬੁਝਾਉਣੀ ਪਊਗੀ।
ਆਹ ਜਿਹੜਾ ਹੈ ਨਾ, ਅੱਗੇ ਤੇ ਤੈਨੂੰ ਹੋਰ ਦੱਸਦਾ, ਇੰਨੀ ਮੋਟੀ ਲਾਸ ਪਾਉਣ ਦੀ ਲੋੜ ਨਹੀਂ, ਅੱਗੇ ਤੋਂ ਪਤਲੀ ਰੱਖੇ, ਐਦੂ ਅੱਧੀ ਅੱਧੀ ਵੀ ਕੰਮ ਕਰੂਗੀ ਵਧੀਆ।
ਹਾਂ, ਜਿਹੜੀ ਤੀਜਾ ਹਿੱਸਾ ਪਾ ਦਾਂਗੇ।
ਤੀਜਾ ਹਿੱਸਾ।
ਇਹ 'ਚ ਤਿੰਨ ਨੇ, ਹੁਣ ਦੋ ਪਾ ਦਾਂਗੇ। ਪਹਿਲਾਂ ਚੱਲੀ ਨਹੀਂ, ਹੁਣ ਬੁਝਦੀ ਨਹੀਂ ਹੈਗੀ। ਥੱਲੇ ਆ ਖਰਾਬ ਹੋ ਗਿਆ ਥੋੜਾ ਜਿਹਾ ਕੰਮ। ਆ ਢਲ ਗਈ ਨਾ, ਇੱਕ ਪਾਸੇ ਨੂੰ ਇੱਧਰੋਂ ਹਵਾ ਆ ਰਹੀ ਆ ਇੱਕ, ਉਹਦੇ ਕਰਕੇ ਥੋੜਾ ਜਿਹਾ ਚੱਕਰ ਪੈ ਗਿਆ। ਤਾਂ ਕਰਕੇ ਇੱਕ ਪਾਸੇ, ਇੱਧਰਲੇ ਪਾਸੇ ਉਹ ਢਲ ਗਈ। ਬਸ ਠੀਕ ਹੈ ਹੁਣ ਤਾਂ। ਉਹਨੂੰ ਖੋਲ ਜੇ ਦੇ ਉੱਪਰ ਤੋਂ ਮਾੜਾ ਜਿਹਾ। ਆ ਥੱਲੇ ਵੀ ਥੋੜਾ ਜਿਹਾ ਚੱਕਰ ਪੈ ਗਿਆ ਸੀ, ਅੱਗ ਲੱਗ ਗਈ ਸੀਗੀ।
ਹੱਥ ਨਾਲ
ਕੀ ਹੋ ਗਿਆ? ਹਾਂ, ਇਹਨੂੰ ਉਰਾਂ ਇਕੱਠਾ ਕਰ ਦੇ ਇੱਕ ਸਾਈਡ ਤੇ।
ਇਹ ਜਿਹੜੀ ਮੋਮਬੱਤੀ ਆ ਨਾ ਜੀ, ਇਹ ਇਹਨਾਂ ਤੋਂ ਹੀ ਬਣੀ ਹੋਈ ਆ, ਆਹ ਮੋਮਬੱਤੀਆਂ ਤੋਂ। ਆਹ ਮੋਮਬੱਤੀਆਂ ਨੂੰ ਇਕੱਠੀ ਕਰਕੇ ਦੁਬਾਰਾ ਬਣਾਈ ਹੋਈ ਹੈ। ਅੱਜ ਹੋਰ ਦੁਬਾਰਾ ਫਿਰ ਇਕੱਠੀਆਂ ਹੋ ਜਾਣਗੀਆਂ, ਫਿਰ ਬਣਾਵਾਂਗੇ ਆਪਾਂ। ਜਿਹੜੀਆਂ ਆਹ ਮੋਮਬੱਤੀਆਂ ਨੇ ਨਾ, ਇਹਨਾਂ ਨੂੰ ਸਾਰੀਆਂ ਨੂੰ ਇਕੱਠੀਆਂ ਕਰਕੇ ਅੱਜ ਰਾਤ ਨੂੰ ਇੱਥੇ ਹੀ ਰਹਾਂਗੇ ਆਪਾਂ। ਇਹਨੂੰ ਸਾਰਿਆਂ ਨੂੰ ਇਕੱਠੀਆਂ ਕਰਕੇ ਦੁਬਾਰਾ ਫਿਰ ਲੈ ਜਾਵਾਂਗੇ ਤੇ ਇਸ ਤੋਂ ਵਧਾ ਕੇ ਬਣਾ ਦੇਵਾਂਗੇ। ਕੁਛ ਉੱਧਰ ਹੋ ਗਈਆਂ ਤੇ ਕੁਛ ਉੱਧਰ ਨੇ ਸਰੋਵਰ ਦੇ ਵਿੱਚ ਲੱਗੀਆਂ ਹੋਈਆਂ ਨੇ।
ਦੇਖੋ ਕਿਵੇਂ ਪਈਆਂ ਨੇ, ਇਹੀ ਚੱਕ ਚੱਕ ਕੇ
ਬਸ ਸਹੀ ਹੈ ਹੁਣ ਤਾਂ, ਓਕੇ ਹੈ।
ਸਹੀ ਹੈ ਨਾ?
ਹਾਂ
ਭਾਈ ਥੋੜੀ ਹੋਰ ਹੋ ਗਈ ਨਾ ਫਿਰ
ਨਹੀਂ, ਇੱਧਰ ਨੂੰ ਕਰ ਦਿੰਦੇ ਨਾ ਆਪਾਂ, ਇਹਦਾ ਪਾਸਾ ਬਦਲਣਾ, ਮੈਂ ਘੁਮਾ ਦਿੰਦਾ ਨੂੰ।
ਘੁਮਾ ਦੇਗਾ ਲਾਵਾਂ ਮੈਂ ਲੱਗਾ ਬਾਈ ਨੂੰ ਨਾਲ ਲਾ ਲਾ।
ਆ ਫੜ, ਮੈਂ ਘੁਮਾ ਨਾ ਇਕੱਲੇ, ਮੈਂ
ਹਾਂਜੀ ਹਾਂ, ਦੱਸੋ ਹੁਕਮ।
ਨਹੀਂ ਨਹੀਂ, ਘੁਮਾਉਣੀ ਆ ਬਾਈ ਇਹ।
ਇਕੱਲੇ ਘੁਮਾ ਦੂੰਗਾ, ਕੋਈ ਗੱਲ ਨਹੀਂ, ਮੈਂ ਘੁਮਾ ਦੂੰਗਾ।
ਨਹੀਂ ਨਹੀਂ, ਇਕੱਲੇ ਨੇ ਕਾਹਨੂੰ ਘੁਮਾਉਣੀ ਆ, ਡਿੱਗ ਪਈ ਟੁੱਟ ਗਈ, ਕੰਮ ਖਰਾਬ ਹੋ ਜੂ।
ਇਹਦਾ ਫੜ ਹੈਂ।
ਇਕੱਲੇ ਨੇ ਕਾਹਨੂੰ ਘੁਮਾਉਣੀ ਆ, ਨਾਲ ਲੱਗ ਜਾਣੇ ਆਪਾਂ।
ਘੁਮਾਉਣਾ ਵੀਰ ਜੀ?
ਹਾਂਜੀ ਹਾਂਜੀ, ਆਹ ਪਾਸਾ ਨਾ ਉਧਰਲੇ ਪਾਸੇ ਕਰਨਾ, ਤਾਂ ਹੀ ਕਹਿਣਾ ਬਾਈ।
ਇੱਕ ਮਿੰਟ ਵੀਰੇ, ਇੱਕ ਮਿੰਟ, ਤੱਤਾ ਨਾ ਠੀਕ ਹੈ।
ਸਤਨਾਮ ਦੇਖ ਕੇ ਬਾਈ।
ਹੌਲੀ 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 ਹੌਲੀ।
ਇਹ ਹੋਰ ਘੁਮਾ ਥੋੜੀ, ਹੋਰ ਥੋੜੀ, ਹੋਰ ਇਹ ਥੋੜੀ, ਬਸ ਬਹੁਤ ਆ।
ਹਾਂ, ਇਹ ਹੋਰ ਕਰਨਾ ਪਊ, ਹੋਰ ਕਰਨਾ ਪਊ। ਬਸ ਮੈਂ ਕਹਿੰਦਾ ਬਹੁਤ ਆ ਬਾਈ।
ਹੁਣ ਠੀਕ ਹੈ।
ਹੁਣ ਸਹੀ ਚੱਲੂ ਸਤਨਾਮ, ਦੇਖੀ।
ਹਾਂ ਵੀ ਇੱਕੋ ਜਿਹਾ ਹੋ ਜਾਊਗਾ।
ਹਾਂ
ਠੀਕ ਹੈ, ਆ ਜਾਓ।
ਹਾਂ, ਹੁਣ ਸਹੀ ਹੈ। ਪਹਿਲਾਂ ਤਾਂ ਇਹ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਸੀ, ਵਿਚਰ ਗਈ ਸੀ ਪਹਿਲਾਂ ਤਾਂ। ਆਹ ਸਟਿੱਕਰ ਜਿਹਾ ਤਾਂ ਹੋ ਗਿਆ ਸਾਰਾ ਖਰਾਬ, ਆਹ ਢਲ ਗਈ।
ਕੋਈ ਨਹੀਂ ਕੋਈ ਨਹੀਂ, ਰਹਿਣ ਦੇ, ਹਜੇ ਕੰਨ ਲਾਉਣਾ ਕਾਹਨੂੰ ਆ, ਆਪੇ ਲੈ ਜੂਗਾ।
ਆਹ ਕੋਈ ਗੱਲ ਨਹੀਂ।
ਇਹ ਜੇ ਮੈਂ ਤੈਨੂੰ ਹੋਰ ਦੱਸਦਾ, ਇੱਧਰ ਦੇਖ, ਮੇਰੀ ਗੱਲ ਸੁਣ, ਇੱਧਰ ਦੇਖ।
ਹਾਂ ਹਾਂ ਇਹਦੀ
ਆਹ ਚੀਜ਼ ਭੁਰ ਰਹੀ ਹੈ ਨਾ, ਭੁਰ ਕੇ ਉੱਤੇ ਡਿੱਗ ਰਹੀ ਆ, ਇਹ ਡਿੱਗਣੀ ਨਹੀਂ ਚਾਹੀਦੀ।
ਹਾਂ ਹਾਂ, ਅੱਛਾ
ਇਹ ਜਦੋਂ ਡਿੱਗ ਕੇ ਇੱਥੇ ਡਿੱਗ ਜਾਂਦੀ ਆ, ਉਹਦੇ ਨਾਲ ਛੇਤੀ ਪਿਘਲੂਗੀ ਮੋਮਬੱਤੀ।
ਹਾਂ,
ਉਹ ਚੀਜ਼ ਦਾ ਅੱਗੇ ਤੋਂ ਹੱਲ ਦੇਖੀ, ਜਾਂ ਇਹ ਰੱਸੀ ਐਵੇਂ ਦੀ ਹੋਵੇ, ਭੁਰੇ ਨਾ, ਸਮਝਿਆ ਗੱਲ?
ਉਹਦਾ ਕਰ ਦਾਂਗੇ, ਕੋਈ ਨਹੀਂ। ਹੌਲੀ ਹੌਲੀ ਪਤਾ ਲੱਗਦਾ ਹੁੰਦਾ, ਪਹਿਲੀ ਵਾਰੀ ਤਾਂ ਕਮੀਆਂ ਨਿਕਲਦੀਆਂ ਹੁੰਦੀਆਂ ਨੇ।
ਹੂੰ ਹੂੰ
ਆਹ ਦੇ ਹੁਣ ਆਪਣੇ ਨਾਲ ਇਹ ਇੱਦਾਂ ਹੋ ਗਿਆ, ਫਿਰ ਆਪਣਾ ਪਤਾ ਲੱਗ ਗਿਆ ਅੱਗੇ ਤੋਂ ਵੀ ਇੱਦਾਂ ਕਰਨਾ ਹੈਗਾ ਅੱਗੇ ਤੋਂ। ਵਿਗਿਆਨੀ ਬਾਬਾ ਵਿਚਾਰਾ ਕੀ ਕਰੇ। ਇਸ ਸਾਈਡ 'ਤੇ ਤੁਹਾਨੂੰ ਦਿਖਾਉਂਦੇ ਹਾਂ ਮੋਮਬੱਤੀਆਂ ਇੱਧਰ ਵੀ ਲੱਗੀਆਂ ਹੋਈਆਂ ਨੇ ਤੇ ਜਿਹੜਾ ਨਿਸ਼ਾਨ ਸਾਹਿਬ ਦੇ ਥੱਲੇ ਲੱਗੀਆਂ ਹੋਈਆਂ ਨੇ, ਇਹ ਵਾਲੀਆਂ ਮੋਮਬੱਤੀਆਂ ਨੇ। ਤੇ ਇੱਧਰ ਆ ਵੀਰ ਜੀ ਮੋਮਬੱਤੀਆਂ ਵੇਚ ਵੀ ਰਹੇ ਨੇ। ਹਾਂਜੀ,
ਕੁਝ ਨਹੀਂ ਵੀਰੇ, ਮੈਂ ਤਾਂ ਐਂ ਪੁੱਛਣਾ ਵੀ ਕੌਣ ਚਲਾਊਗਾ ਉਹਨੂੰ ਆ ਕੇ?
ਅੱਛਾ, ਉਹ ਸੈਕਟਰੀ ਸਾਹਿਬ ਵੀਡੀਓ ਪਾ ਤਾਂ ਦਿੱਤੀ।
ਪਤਾ ਮੈਨੂੰ।
ਤੇ ਇਸ ਸਾਈਡ ਨੇ ਜੀ ਕੁਛ ਕੈਂਡਲ ਇਸ ਸਾਈਡ ਲੱਗੀਆਂ ਹੋਈਆਂ ਨੇ, ਆਪਣੇ ਮੋਮਬੱਤੀਆਂ ਇੱਥੇ ਵੀ ਲੱਗੀਆਂ ਹੋਈਆਂ ਨੇ ਤੇ ਉਹ ਸਾਹਮਣੇ ਖੂਹੀ ਹੈਗੀ ਸਾਹਮਣੇ।
ਆ ਉਰੇ ਆ ਦੇਖੋ, ਇੱਥੇ ਲੱਗੀਆਂ ਨੇ, ਉੱਥੇ ਵੀ, ਉਹ ਵੀ ਲੈ ਕੇ ਆਵਾਂਗੇ। ਪਹਿਲਾਂ ਤਾਂ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਸੀ, ਹੁਣ ਸਹੀ ਹੋ ਗਿਆ। ਹੁਣ ਸਹੀ ਹੈ ਕੰਮ, ਹੁਣ ਸਹੀ ਹੈ।
ਹਾਂ, ਵੀਡੀਓ ਬਣਾਉਣੀ ਆਪਾਂ, ਵੀਡੀਓ ਬਣਾਉਣੀ ਆਪਾਂ ਨੇ ਵੀ।
ਹੁਣ ਉਹ ਟੋਆ ਪੈ ਗਿਆ ਨਾ ਚ,
ਹੂੰ।
ਉਹ ਕੁਛ ਹਵਾ ਕਰਕੇ ਵੀ ਹੋ ਗਿਆ ਸੀ, ਉਧਰ ਹਵਾ ਜਾਂਦੀ ਸੀ ਨਾ ਅੱਗ ਨਾਲ, ਤਾਂ ਕਰਕੇ ਢਲ ਗਿਆ।
ਹਾਂ, ਹੁਣ ਦੇਖ ਹਵਾ ਨਾਲ ਉਹ ਉਧਰੋਂ ਪਿਘਲ ਕੇ ਇੱਕ ਹੋ ਜੂ।
ਹਾਂ ਨਹੀਂ, ਹੁਣ ਉਹ ਟੋਆ ਪੈ ਜਾਊਗਾ ਥੱਲੇ, ਜਦੋਂ ਟੋਆ ਪੈ ਗਿਆ ਫਿਰ ਓਕੇ ਆ ਕੰਮ।
ਹਾਂ, ਸਿੱਧੀ ਹੋ ਜੂਗੀ। ਹਾਂ, ਸਮਝਿਆ ਗੱਲ ਨੂੰ? ਨਹੀਂ ਤਾਂ ਤੇਰੀ ਇੱਕ ਪਾਸੇ ਜਮੀ ਖਤਮ ਹੋ ਜਾਂਦੀ ਹੈ।
ਹਾਂ,
ਲੰਬਾਈ 6 ਫੁੱਟ। ਨਹੀਂ, ਇਹਦਾ ਰੰਗ ਚਿੱਟਾ ਕਿਵੇਂ ਹੋ ਗਿਆ? ਮੈਨੂੰ ਸਮਝ ਨਹੀਂ ਆਈ।
ਇਹ ਸਾਰੀਆਂ ਮਿਕਸ ਨੇ, ਚਿੱਟਾ ਥੋੜੂ ਹੈਗਾ ਇਹ। ਇਹ ਸਾਰੀਆਂ ਜਦੋਂ ਜਿੰਨੀਆਂ ਵੀ ਹੈਗੀਆਂ ਨੇ ਸਾਰਿਆਂ ਨੂੰ ਮਿਕਸ ਕਰੇਗਾ ਉਹ ਇਹੋ ਜਿਹੀ ਇੱਕ ਸਮੈਲਾ ਜਿਹਾ ਬਣ ਜਾਊਗਾ।
ਹਾਂ, ਪੀਲਾ। ਹਾਂ ਹਾਂ ਹਾਂ, ਐਵੇਂ ਐਵੇਂ ਜਿਹਾ ਬਣ ਜਾਂਦਾ।
ਹਾਂ,
ਕਿੰਨਾ ਟਾਈਮ ਲੱਗ ਗਿਆ ਤੈਨੂੰ ਬਣਾਉਣ ਨੂੰ ਇਹ?
ਇਹ ਤਾਂ ਪਿਛਲੇ ਸਾਲ ਦੀਆਂ ਕੁਛ ਪਈਆਂ ਸੀ।
ਇਹ ਫਿਰ ਪੈਪ ਪਾ ਕੇ ਪੈਪ ਕੱਟਿਆ ਤੇ ਬਾਅਦ ਚ?
ਹਾਂ ਨਾ, ਕੱਟ ਕੇ ਨਹੀਂ ਆਈ, ਨਿਕਲ ਜਾਂਦਾ ਤਾਂ।
ਕਿੱਥੋਂ? ਹਾਂ, ਐਂ ਨਿਕਲ ਜਾਂਦੀ ਹੈ।
ਹਾਂ
ਉਹ ਪਿਘਲ ਕੇ ਘਟ ਜਾਂਦੀ ਤੈਂ ਹੌਲੀ ਹੌਲੀ ਪਾਰਟਾਂ 'ਚ ਬਣਾਈ ਹੋਏ।
ਹਾਂ, ਪੀਸ ਚ ਬਣਾਈ ਹੈ ਇੱਕੋ ਦਮ ਤਾਂ ਮੇਰੇ ਕੋਲ ਐਡਾ ਵੱਡਾ ਭਾਂਡਾ ਵੀ ਹੈ ਨਹੀਂ ਸੀ ਯਾਰ। ਪਹਿਲਾਂ ਉਹ ਬਣਾਇਆ ਬੱਠਲ, ਬੱਠਲ ਮੂਧਾ ਮਾਰ ਕੇ ਬੱਠਲ ਚ ਪਾ ਕੇ ਉਹ ਬਣਾਈ, ਫਿਰ ਉਦੋਂ ਬਾਅਦ ਵੀ ਇੱਥੇ ਕੁ ਤੱਕ ਪਈ ਆਹ ਟੱਕ ਨਹੀਂ, ਆਹ ਟੱਕ ਦਿੰਦੇ ਆ ਦੇਖ
ਹੂੰ। ਚੱਲ। ਹੂੰ।
ਇਦਾਂ ਹੈ ਥੋੜੇ ਥੋੜੇ, ਕਦੇ 40 ਕਿਲੋ ਕਦੇ 50 ਕਿਲੋ ਪਾਤੀ, ਇਦਾਂ ਬਣਾਈ ਹੋਈ ਹੈ। ਖਾਲਸਾ ਵਾਹਿਗੁਰੂ ਫਤਿਹ ਜੀ।
ਵਧਾਈਆਂ ਤੁਹਾਨੂੰ ਭਾਈ,
ਚਲੋ ਵਧਾਈਆਂ ਪ੍ਰਮਾਤਮਾ ਨੂੰ ਨਹੀਂ, ਲੱਖ ਲੱਖ ਵਧਾਈ ਹੋਵੇ।
ਬਣਾਉਣ ਵਾਲਿਆਂ ਨੂੰ ਵੀ ਵਧਾਈਆਂ ਨੇ।
ਹਾਂ, ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ।
ਠੀਕ ਹੋ ਮਹਾਰਾਜ?
ਇਹ ਕਿੰਨਾ 2 ਕੁਇੰਟਲ ਦਾ ਵਜਨ ਹੋ ਗਿਆ ਤੇ ਕਿੰਨਾ ਹੋ ਗਿਆ ਜੀ?
ਹਾਂ, ਇਹ 2 ਕੁਆਂਟਲ ਤੋਂ ਵੱਧ ਹੀ ਹੋ ਗਿਆ ਸੀ। ਫਿਰ ਉਹ ਥੱਲੇ ਉਹ ਇੱਕ ਹੋਰ ਲਾਇਆ ਸੀ ਉਹਦੇ ਤਾਂਸਲਾ ਬੱਠਲ ਮੂਧੇ ਮਾਰੇ, ਬੱਠਲਾਂ ਦੀ ਬਣਾਈ ਹੋਈ ਆ ਥੱਲੇ ਜਿਹੜੇ ਬੇਸ ਬਣਾਇਆ।
ਹਾਂ, ਮੈਂ ਸਮਝ ਗਿਆ। ਇਹ ਪੈਪ ਪਾਇਆ ਤੀ ਫਿਰ?
ਹਾਂ, 10 ਇੰਚੀ ਪੈਪ ਪਾਇਆ ਸੀ ਮੋਟਰ ਵਾਲਾ, ਉਹਦਾ ਕੱਟਦਾ।
10 ਇੰਚੀ ਪੈਪ ਕੱਟਤਾ ਸੀਗਾ
ਹਾਂ ਨਹੀਂ, ਇੱਦਾਂ ਹੀ ਨਿਕਲ ਗਿਆ ਸੀਗਾ ਉਹ ਖਿੱਚ ਕੇ, ਇੱਦਾਂ ਹੀ ਨਿਕਲ ਗਿਆ ਸੀ।
ਹੈ? ਅੱਛਾ ਅੱਛਾ ਅੱਛਾ,
ਕਿਉਂਕਿ ਇਹ ਜਿਹੜੀ ਮੋਮ ਹੈ ਨਾ, ਇਹ ਪਹਿਲਾਂ ਫੈਲੀ ਹੁੰਦੀ ਆ, ਬਾਅਦ ਚੋਂ ਸੁੰਗੜ ਜਾਂਦੀ ਹੈ।
ਹਾਂ ਠੀਕ ਆ।
ਜਦੋਂ ਸੁੰਗੜ ਜਾਂਦੀ ਹੈ ਪੈਪ ਨੂੰ ਆਪਣੇ ਆਪ ਹੀ ਛੱਡ ਦਿੰਦੀ ਹੈ ਪੈਪ ਨੂੰ।
ਉਹ ਫਿਰ ਪੈਪ ਨਿਕਲ ਗਿਆ। ਹਾਂ, ਮੈਂ ਸਮਝ ਗਿਆ। ਕੋਈ ਵੀ ਜਿਵੇਂ ਆਪਾਂ ਮਸਾਲਾ ਲੈਂਟਰ ਪਾਈਏ ਉਹ ਫਿਰ।
ਹਾਂ ਹਾਂ, ਕੋਈ ਵੀ ਚੀਜ਼ ਹੈ ਜੇ ਉਹ ਪਹਿਲਾਂ ਫੈਲਦਾ ਹੈਗਾ, ਬਾਅਦ ਦੇ ਵਿੱਚ ਸੁੰਗੜ ਜਾਂਦਾ।
ਹੂੰ।
ਲਓ ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।